ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਇਸ ਅਧਿਆਇ ਦੇ ਪੰਨਾ ਨੰਬਰ ਛੱਬੀ ਤੇ ਆਏ ਤਿੰਨ ਸਵਾਲ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਫਿਰ ninth science English medium ਦੇ ਵਿੱਚ, ਨੌਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ ਨਾਈਨਥ ਮੈਥ ਨੋਟਸ, ਫਿਰ ਨੌਵੀਂ ਗਣਿਤ punjabi ਮੀਡੀਅਮ ਵਿੱਚ, ninth English ninth math P S E B English medium ਦੇ ਵਿੱਚ, ਫਿਰ math shortcuts and tricks, math concepts, ਫਿਰ ਗਣਿਤ ਦੇ ਸਿਧਾਂਤ। ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲਾ ਸਵਾਲ। ਪੈਟਰੋਲ ਅਤੇ ਮਿੱਟੀ ਦਾ ਤੇਲ ਜੋ ਕਿ ਆਪਸ ਵਿੱਚ ਘੁਲਣਸ਼ੀਲ ਹਨ ਦੇ ਮਿਸ਼ਰਣ ਨੂੰ ਤੁਸੀਂ ਕਿਵੇਂ ਨਿਖੇੜੋਗੇ, ਕਿਵੇਂ ਵੱਖ-ਵੱਖ ਕਰੋਗੇ? ਪੈਟਰੋਲ ਅਤੇ ਮਿੱਟੀ ਦਾ ਤੇਲ ਦੇ ਉਬਾਲ ਦਰਜਿਆਂ ਵਿੱਚ ਪੱਚੀ ਡਿਗਰੀ ਸੈਲਸੀਅਸ, ਇਹ ਸੱਸੇ ਨੂੰ ਦੁਲਾਂ ਦਾ ਉਹਨੇ ਸੈਲਸੀਅਸ ਤੋਂ ਵੱਧ ਅੰਤਰ ਹੈ, ਭਾਵ ਪੱਚੀ ਡਿਗਰੀ ਤੋਂ ਵੱਧ ਅੰਤਰ ਹੈ ਉਹਨਾਂ ਦੇ ਉਬਾਲ ਦਰਜੇ ਵਿੱਚ। ਸੋ ਇਹਦਾ ਜਵਾਬ ਇੱਦਾਂ ਤਿਆਰ ਕਰਾਂਗੇ, ਕਿਉਂਕਿ ਆਪਸ ਵਿੱਚ ਘੁਲਣਸ਼ੀਲ ਪੈਟਰੋਲ ਅਤੇ ਮਿੱਟੀ ਦੇ ਤੇਲ ਦੇ ਉਬਾਲ ਦਰਜਿਆਂ ਵਿੱਚ ਪੱਚੀ ਡਿਗਰੀ ਸੈਲਸੀਅਸ ਤੋਂ ਵੱਧ ਅੰਤਰ ਹੈ, ਇਸ ਲਈ ਅਸੀਂ ਉਹਨਾਂ ਦੇ ਮਿਸ਼ਰਣ ਨੂੰ ਕਸੀਦਣ ਵਿਧੀ, ਜਿਹਨੂੰ ਕਹਿੰਦੇ ਹਾਂ ਡਿਸਟੀਲੇਸ਼ਨ, ਨਾਲ ਨਿਖੇੜ ਸਕਦੇ ਹਾਂ। ਇਸ ਵਿਧੀ ਵਿੱਚ ਦਰਵ ਨੂੰ ਵਾਸ਼ਪੀਕ੍ਰਿਤ ਕਰਕੇ ਮੁੜ ਤੋਂ ਦਰਵਿਤ ਕੀਤਾ ਜਾਂਦਾ ਹੈ। ਸੋ ਇੰਨਾ ਉੱਤਰ ਕਾਫੀ ਹੈ, ਪਰ ਬੱਚਿਓ ਤੁਹਾਡੇ ਗਿਆਨ 'ਚ ਵਾਧਾ ਕਰਨ ਲਈ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਲਈ ਮੈਂ ਇਸ ਵਿਧੀ ਦਾ ਵੀ ਜ਼ਿਕਰ ਕਰਾਂਗਾ। ਆਓ ਦੇਖੀਏ ਜਿਹੜੀ ਵਿਧੀ ਹੈ ਕਿੱਦਾਂ ਹੋਏਗੀ ਹੈ। ਸੋ ਬੱਚਿਓ ਚਿੱਤਰ ਇਹ ਤੁਹਾਡੀ ਕਿਤਾਬ ਚੋਂ ਲਿਆ ਗਿਆ ਹੈ। ਸੋ ਇਹ ਵਿਧੀ ਹੈ ਕਸੀਦਣ ਫਲਾਸਕ, ਇਹ ਜਿਹੜਾ ਇਹਨੂੰ ਕਹਿੰਦੇ ਕਸੀਦਣ ਫਲਾਸਕ ਲਿਖਿਆ, ਕਸੀਦਣ ਫਲਾਸਕ ਕੱਚ ਦਾ ਬਣਿਆ ਹੁੰਦਾ ਹੈ, ਥੱਲੇ ਇਹਦਾ ਗੋਲ ਤਲਾ ਹੁੰਦਾ ਤੇ ਇਹਨੂੰ ਇਹ ਕਲੈਂਪ ਦੇ ਨਾਲ ਸਟੈਂਡ ਹੈ। ਇਹ ਥੱਲੇ ਲੋਹੇ ਦੀ ਮਤਲਬ ਕਿ ਪਲੇਟ ਹੁੰਦੀ ਹੈ, ਆਧਾਰ ਲੋਹੇ ਦਾ ਹੁੰਦਾ ਤਾਂ ਕਿ ਡਿੱਗੇ ਡੋਲੇ ਨਾ ਖਾਏ। ਇਹ ਇਹਦੇ ਤੇ ਥੰਮੀ ਹੁੰਦੀ ਹੈ ਛੋਟੀ ਜਿਹੀ ਤੇ ਕਲੈਂਪ ਲੱਗਾ ਹੁੰਦਾ, ਤੁਹਾਡੇ ਲੈਬ ਦੇ ਵਿੱਚ ਹੁੰਦਾ ਹੈਗਾ। ਸੋ ਇੱਥੇ ਇਹਨੂੰ ਟਾਈਟ ਕਰ ਦਿੱਤਾ ਜਾਂਦਾ ਤੇ ਇੱਥੇ ਇਹਦੀ ਚਿਮਟੀ ਜਿਹੜੀ ਹੁੰਦੀ ਹੈ ਨਾ, ਇਹਦੀ ਧੌਣ ਨੂੰ ਫੜ ਲੈਂਦੀ ਹੈ, ਇਹ ਫਲਾਸਕ ਦੀ ਧੌਣ ਨੂੰ, ਉਹਨਾਂ ਫਿਰ ਇਹ ਡਿੱਗਦਾ ਨਹੀਂ ਹੈ, ਠੀਕ ਹੈ ਨਾ। ਸੋ ਕਿਸੇ ਤੇ ਥੱਲੇ ਇਹਦੇ ਹੁੰਦਾ ਬਰਨਰ ਹੁੰਦਾ, ਠੀਕ ਹੈ, ਇਹਨੂੰ ਅਸੀਂ ਗਰਮ ਕਰਦੇ ਹਾਂ। ਸੋ ਕਸੀਦਣ ਫਲਾਸਕ ਵਿੱਚ ਪੈਟਰੋਲ ਅਤੇ ਮਿੱਟੀ ਦੇ ਤੇਲ ਦਾ ਮਿਸ਼ਰਣ ਲਓ, ਇਹ ਲੈ ਲਿਆ ਅਤੇ ਇਸ ਵਿੱਚ ਥਰਮਾਮੀਟਰ ਲਗਾਓ। ਇਹ ਲਓ ਜੀ, ਇੱਥੇ ਕਾਰਕ ਪਾ ਕੇ ਨਾ, ਕੋਰਕ ਜਿਹੜਾ ਹੁੰਦਾ ਇਹਦੇ 'ਚ ਥਰਮਾਮੀਟਰ ਫਸਾ ਦਈਦਾ ਤਾਂ ਕਿ ਤਾਪ ਦਾ ਪਤਾ ਲੱਗਦਾ ਰਹੇ ਵੀ ਕਿੰਨਾ ਤਾਪ ਹੋ ਗਿਆ, ਤਾਪਮਾਨ ਕਿੰਨਾ ਹੋ ਗਿਆ। ਉਪਕਰਨ ਨੂੰ ਚਿੱਤਰ ਮੁਤਾਬਕ ਫਿੱਟ ਕਰੋ। ਫਿੱਟ ਕਰਤਾ ਜੀ, ਇਹ ਦੇਖੋ, ਇਹ ਨਾਲ ਇਹਦੇ ਕਿੱਦਾਂ ਜਾਂਦੀ ਹੈ ਤੇ ਇਹ ਕੰਡੈਂਸਰ ਜਿਹੜਾ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਦਰਵਣ ਯੰਤਰ, ਜਿਹੜਾ ਫਿੱਟ ਕਰ ਦੇਈਦਾ ਹੁੰਦਾ। ਸੋ ਦਰਵਣ ਯੰਤਰ ਕੀ ਹੁੰਦਾ ਬੱਚਿਓ? ਇਹਦੇ ਆਲੇ ਦੁਆਲੇ ਇੱਥੋਂ ਦੀ ਪਾਣੀ ਠੰਡਾ ਛੱਡਿਆ ਜਾਂਦਾ ਤੇ ਇਹਦੇ ਆਲੇ ਦੁਆਲੇ ਨਿੱਕੀ ਨਿੱਕੀ ਇਹਦਾ ਟਿਊਬਾਂ ਹੁੰਦੀਆਂ, 'ਚ ਪਾਣੀ ਜਾਂਦਾ ਹੈ। ਉਹਦੇ ਨਾਲ ਇਹ ਜਿਹੜਾ ਹਿੱਸਾ ਟਿਊਬ ਦਾ ਨਾ, ਉਹ ਠਰ ਜਾਂਦਾ ਤੇ ਇਹਦੇ ਵਿੱਚੋਂ ਜਿਹੜੇ ਵਾਸ਼ਪ ਜਾਂਦੇ ਨੇ, ਉਹ ਠੰਡੇ ਤਾਪਮਾਨ ਕਰਕੇ ਦਰਵਿਤ ਹੋ ਜਾਂਦੇ ਨੇ। ਸੋ ਇੱਥੋਂ ਦੀ ਪਾਣੀ ਠੰਡਾ ਜਾਈ ਜਾਏਗਾ ਤੇ ਫਿਰ ਉਹ ਪਾਣੀ ਕੋਈ ਕੋਸਾ ਹੋ ਜਾਏਗਾ, ਗਰਮ ਹੋ ਜਾਏਗਾ, ਕਿਉਂਕਿ ਉਹ ਜਿਹੜੇ ਵਾਸ਼ਪ ਹੁੰਦੇ ਨੇ ਗਰਮ ਹੁੰਦੇ ਨੇ, ਉਹਦਾ ਸੇਕ ਲੈ ਲੇਗਾ, ਉਹਨੂੰ ਠੰਡ ਦੇ ਦੇਗਾ ਤੇ ਉੱਤੇ ਚਲਾ ਜਾਂਦਾ। ਫਿਰ ਨਵਾਂ ਪਾਣੀ ਆਈ ਆਈ ਜਾਏਗਾ। ਸੋ ਇਹਦਾ ਪਾਣੀ ਦਾ ਦੌਰ, ਇੱਧਰੋਂ ਦੀ ਠੰਡਾ ਪਾਣੀ ਜਾਈ ਜਾਏਗਾ ਤੇ ਇੱਧਰੋਂ ਦੀ ਪਾਣੀ ਨਿੱਘਾ ਹੋ ਕੇ ਬਾਹਰ ਆਈ ਜਾਏਗਾ। ਠੀਕ ਹੈ ਜੀ, ਇਹਨੂੰ ਕਹਿੰਦੇ ਆ ਦਰਵਣ ਯੰਤਰ ਜਾਂ ਅੰਗਰੇਜ਼ੀ 'ਚ ਕਹਿੰਦੇ ਕੰਡੈਂਸਰ। ਸੋ ਫਿੱਟ ਕਰ ਲਿਆ। ਥਰਮਾਮੀਟਰ ਨੂੰ ਵੇਖਦੇ ਹੋਏ ਇੱਥੇ ਨਿਗਾਹ ਰੱਖਣੀ ਹੈ, ਮਿਸ਼ਰਣ ਨੂੰ ਹੌਲੀ ਹੌਲੀ ਗਰਮ ਕਰੋ। ਘੱਟ ਉਬਾਲ ਦਰਜਾ ਹੋਣ ਕਰਕੇ ਪੈਟਰੋਲ ਵਾਸ਼ਪੀਕ੍ਰਿਤ ਹੋ ਜਾਏਗਾ, ਕਿਉਂਕਿ ਪੈਟਰੋਲ ਦਾ ਜਿਹੜਾ ਬੱਚੇ ਉਬਾਲ ਦਰਜਾ ਹੈ, ਉਹ ਮਿੱਟੀ ਦੇ ਤੇਲ ਨਾਲੋਂ ਕਾਫੀ ਥੱਲੇ ਹੁੰਦਾ ਹੈ, ਪੱਚੀ ਡਿਗਰੀ ਤੋਂ ਵੱਧ ਹੈ। ਸੋ ਕੀ ਉਹ ਦੇਖੋਗੇ ਤੁਸੀਂ ਕਿ ਕਿਉਂਕਿ ਉਹ ਤੇ ਹਾਲੇ ਮਿਸ਼ਰਣ ਹੈ ਨਾ, ਤੇ ਜਿਹੜੇ ਗਰਮ ਕਰਾਂਗੇ ਤੇ ਜਦੋਂ ਉਬਾਲ ਦਰਜਾ ਪੈਟਰੋਲ ਦੇ ਉਬਾਲ ਦਰਜੇ ਤੇ ਪਹੁੰਚ ਜਾਏਗਾ, ਜਦੋਂ ਤਾਪਮਾਨ ਉੱਥੇ ਪਹੁੰਚ ਜਾਏਗਾ, ਸੋ ਪੈਟਰੋਲ ਵਾਸ਼ਪ ਬਣ ਕੇ ਇੱਥੋਂ ਜਾਏਗਾ, ਭਾਫ ਜਾਏਗੀ ਵਾਸ਼ਪ, ਤੇ ਇੱਥੇ ਕਿਉਂਕਿ ਆਲੇ ਦੁਆਲੇ ਠੰਡਾ ਪਾਣੀ ਹੈ, ਦਰਵਿਤ ਹੋ ਕੇ ਇਹ ਪੈਟਰੋਲ ਇਕੱਠਾ ਹੋਈ ਜਾਏਗਾ ਇੱਥੇ। ਸੋ ਘੱਟ ਉਬਾਲ ਦਰਜਾ ਹੋਣ ਕਰਕੇ ਪੈਟਰੋਲ ਵਾਸ਼ਪੀਕ੍ਰਿਤ ਹੋ ਕੇ ਦਰਵਣ ਯੰਤਰ ਰਾਹੀਂ ਦਰਵਿਤ ਹੁੰਦਾ ਹੈ ਅਤੇ ਵੱਖ ਹੋ ਜਾਂਦਾ ਹੈ। ਪਿੱਛੇ ਫਲਾਸਕ ਵਿੱਚ ਸਿਰਫ ਮਿੱਟੀ ਦਾ ਤੇਲ ਰਹਿ ਜਾਂਦਾ ਹੈ। ਸੋ ਇੱਥੇ ਫਲਾਸਕ ਵਿੱਚੋਂ ਕੀ ਹੋ ਗਿਆ ਬੱਚਿਓ? ਪੈਟਰੋਲ ਬਾਹਰ ਆ ਗਿਆ ਵਾਸ਼ਪੀਕ੍ਰਿਤ ਹੋ ਕੇ ਤੇ ਦਰਵਿਤ ਹੋ ਕੇ, ਤੇ ਪਿੱਛੇ ਇਕੱਲਾ ਮਿੱਟੀ ਦਾ ਤੇਲ ਰਹਿ ਜਾਏਗਾ। ਬਲਕਿ ਇਹ ਧਿਆਨ ਰੱਖਣਾ ਹੈ ਕਿ ਤਾਪ ਇੰਨਾ ਨਾ ਵਧਾਇਆ ਜਾਵੇ ਕਿ ਉਹ ਤਾਪ ਜਿਹੜਾ ਹੈ ਇਹ ਪੈਟਰੋਲ ਦੇ ਉਬਾਲ ਦਰਜੇ ਤੱਕ ਹੀ ਰਵੇ ਜਾਂ ਥੋੜ੍ਹਾ ਕੁ ਉੱਪਰ ਚੱਲ ਜਾਏ, ਪਰ ਜਿਹੜਾ ਮਿੱਟੀ ਦਾ ਤੇਲ ਹੈ ਉਹਦੇ ਉਬਾਲ ਦਰਜੇ ਤੋਂ ਤਾਪਮਾਨ ਥੱਲੇ ਥੱਲੇ ਰਵੇ। ਨਹੀਂ ਤੇ ਫਿਰ ਕੀ ਹੋਏਗਾ? ਮਿੱਟੀ ਦਾ ਤੇਲ ਵੀ ਵਾਸ਼ਪੀਕ੍ਰਿਤ ਹੋ ਜਾਏਗਾ, ਪਰ ਤਾਪਮਾਨ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ। ਸੋ ਉਹਦੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਸਾਰਾ ਪੈਟਰੋਲ ਜਿਹੜਾ ਹੈ ਉਹ ਵੱਖ ਹੋ ਜਾਏਗਾ। ਸੋ ਇਹਨੂੰ ਕਹਿੰਦੇ ਆ ਬੱਚੋ ਕਸੀਦਣ ਵਿਧੀ। ਠੀਕ ਹੈ ਜੀ, ਆਓ ਅੱਗੇ ਚੱਲੀਏ। ਦੂਜਾ ਸਵਾਲ ਆ ਗਿਆ, ਨਿਖੇੜਨ ਦੀਆਂ ਆਮ ਵਿਧੀਆਂ ਦੇ ਨਾਂ ਦਿਓ। ਦਹੀਂ ਤੋਂ ਮੱਖਣ, ਸਮੁੰਦਰ ਦੇ ਪਾਣੀ ਤੋਂ ਨਮਕ ਤੇ ਨਮਕ ਤੋਂ ਕਪੂਰ। ਸੋ ਦਹੀਂ ਤੋਂ ਮੱਖਣ, ਇਹਨੂੰ ਕਹਿੰਦੇ ਨੇ ਅਪਕੇਂਦਰਣ, ਸੈਂਟਰੀਫਿਊਗੇਸ਼ਨ ਵਿਧੀ, ਜਿਹਨੂੰ ਅਸੀਂ ਬੱਚਿਓ ਰਿੜਕਣਾ ਵੀ ਕਹਿੰਦੇ ਹਾਂ। ਜਦ ਸਪਰੇਟਾ ਦੁੱਧ, ਉਹ ਚੋਂ ਕਰੀਮ ਨਿਕਲ ਜਾਂਦੀ ਹੈ ਤੇ ਦਹੀਂ ਚੋਂ ਮੱਖਣ। ਤੁਸੀਂ ਇਹ ਸਮਝ ਲਓ ਜਿੱਦਾਂ ਸਾਡੀਆਂ ਦਾਦੀਆਂ ਮਾਵਾਂ ਦਹੀਂ ਰਿੜਕਦੀਆਂ ਸੀਗੀਆਂ, ਦਹੀਂ ਵਿੱਚ ਦੁੱਧ ਪਾ ਕੇ, ਦਹੀਂ ਵਿੱਚ ਪਾਣੀ ਪਾ ਕੇ ਰਿੜਕਦੀਆਂ ਸੀਗੀਆਂ ਤੇ ਮੱਖਣ ਕਿੱਦਾਂ ਅਲੱਗ ਹੋ ਜਾਂਦਾ, ਮੱਖਣ ਤਰਨ ਲੱਗ ਜਾਂਦਾ। ਤੇ ਮੱਖਣ ਦੀ ਘਣਤਾ ਘੱਟ ਹੁੰਦੀ ਹੈ, ਉਹ ਉੱਪਰ ਰਹਿ ਜਾਂਦਾ ਤੇ ਭਾਰੀ ਤੱਤ ਜਿਹੜੇ ਨੇ ਦਹੀਂ ਦੇ ਵਿੱਚ ਉਹ ਥੱਲੇ ਰਹਿ ਜਾਂਦੇ ਨੇ, ਵੱਖਰੇ ਰਹਿ ਜਾਂਦੇ। ਇਹਨੂੰ ਅਸਲ ਵਿੱਚ ਕਹਿੰਦੇ ਆ ਸੈਂਟਰੀਫਿਊਗੇਸ਼ਨ, ਅਪਕੇਂਦਰਣ ਵਿਧੀ। ਸੋ ਦਹੀਂ ਤੋਂ ਮੱਖਣ ਦੇ ਬੱਚਿਓ ਇਹਦਾ ਨਾਂ ਹੈਗਾ ਅਪਕੇਂਦਰਣ ਵਿਧੀ। ਤੇ ਜਿੱਦਾਂ ਅਸੀਂ ਦਹੀਂ ਰਿੜਕੀਦਾ, ਠੀਕ ਹੈ। ਤੇ ਸਮੁੰਦਰ ਦੇ ਪਾਣੀ ਤੋਂ ਨਮਕ ਵੱਖਰਾ ਕਰਨ ਲਈ ਵਾਸ਼ਪੀਕਰਨ ਵਿਧੀ। ਸੋ ਪਾਣੀ ਵਾਸ਼ਪੀਕ੍ਰਿਤ ਹੋ ਜਾਂਦਾ ਹੈ ਅਤੇ ਨਮਕ ਪਿੱਛੇ ਰਹਿ ਜਾਂਦਾ ਹੈ। ਸੋ ਬੱਚਿਓ, ਖੁੱਲ੍ਹੇ ਪੱਧਰੇ ਵੱਡੇ ਖੇਤਰਫਲ ਦੇ ਥਾਂ ਤੇ ਨਾ ਉਹ ਸਮੁੰਦਰ ਦਾ ਪਾਣੀ ਖਿਲਾਰ ਦਿੱਤਾ ਜਾਂਦਾ ਤੇ ਧੁੱਪ ਪੈਂਦੀ ਹੈ ਤੇ ਖੇਤਰਫਲ ਬਹੁਤ ਵੱਡਾ, ਉਹਨੂੰ ਕਹਿੰਦੇ ਸਾਲਟ ਪੈਨਸ, ਭਾਵ ਲੂਣ ਦੀਆਂ ਥਾਲੀਆਂ ਜਿੱਦਾਂ ਕਹਿ ਲਓ ਆਪਣੀ ਪੈਨਸ। ਉਹ ਨਾ ਮਤਲਬ ਕਿ ਵੱਟਾਂ ਬਣਾ ਕੇ ਨਾ ਬਹੁਤ ਖੁੱਲ੍ਹਾ ਖੁੱਲ੍ਹਾ ਥਾਂ 'ਤੇ ਪਾਣੀ ਖਿਲਾਰ ਦਿੱਤਾ ਜਾਂਦਾ, ਕੁਛ ਇੰਚ ਤੱਕ ਹੀ ਭਰਿਆ ਜਾਂਦਾ, ਜ਼ਿਆਦਾ ਨਹੀਂ ਭਰਿਆ ਜਾਂਦਾ। ਸੋ ਪਾਣੀ ਵਾਸ਼ਪੀਕ੍ਰਿਤ ਹੋ ਜਾਂਦਾ ਹੈ ਤੇ ਪਿੱਛੇ ਲੂਣ ਰਹਿ ਜਾਂਦਾ ਹੈ। ਸੋ ਨਮਕ ਤੋਂ ਕਪੂਰ, ਹੁਣ ਚਿੱਟੇ ਰੰਗ ਦੇ ਨੇ ਦੋਨੋਂ। ਸੋ ਇਹਦਾ ਜੌਹਰ ਉਡਾਣ ਵਿਧੀ ਤੇ ਕਿੱਦਾਂ ਕੰਮ ਕਰਦੀ ਕਿ ਕਪੂਰ ਜੌਹਰ ਉੱਡਣ ਯੋਗ ਹੋਣ ਕਰਕੇ ਵੱਖ ਹੋ ਜਾਂਦਾ। ਸੋ ਕਪੂਰ ਜੌਹਰ ਉੱਡਣ ਯੋਗ ਹੈਗਾ, ਉਹ ਉੱਡ ਕੇ ਗੈਸ ਬਣ ਜਾਂਦਾ ਹੈ, ਤੇ ਲੂਣ ਉੱਡਣ ਜੌਹਰ ਉੱਡਣ ਯੋਗ ਨਹੀਂ ਹੈਗਾ, ਲੂਣ ਪਿੱਛੇ ਰਹਿ ਜਾਂਦਾ, ਨਮਕ ਪਿੱਛੇ ਰਹਿ ਜਾਂਦਾ, ਠੀਕ ਹੈ। ਤੇ ਕ੍ਰਿਸਟਲੀ ਕ੍ਰਿਸਟਲੀਕਰਨ ਵਿਧੀ ਦੇ ਨਾਲ ਕਿਸ ਤਰ੍ਹਾਂ ਦੇ ਮਿਸ਼ਰਣਾਂ ਦਾ ਨਿਖੇੜਨ ਕੀਤਾ ਜਾ ਸਕਦਾ ਹੈ? ਸੋ ਬੜਾ ਸੌਖਾ ਜਵਾਬ ਹੈ ਬੱਚਿਓ, ਸਮਅੰਗੀ ਮਿਸ਼ਰਣਾਂ ਦਾ ਕ੍ਰਿਸਟਲੀਕਰਨ ਵਿਧੀ ਦੇ ਨਾਲ ਨਿਖੇੜਨ ਕੀਤਾ ਜਾ ਸਕਦਾ ਹੈ, ਸਮਅੰਗੀ ਮਿਸ਼ਰਣਾਂ ਦਾ। ਤੇ ਘੋਲ ਜਿਹੜੇ ਨੇ ਬੱਚਿਓ, ਉਹ ਸਮਅੰਗੀ ਮਿਸ਼ਰਣ ਹੁੰਦੇ ਹਨ। ਇਸ ਵਿਧੀ ਰਾਹੀਂ ਕ੍ਰਿਸਟਲ ਦੇ ਰੂਪ ਵਿੱਚ ਸ਼ੁੱਧ ਠੋਸ ਨੂੰ ਘੋਲ, ਜੋ ਕਿ ਸਮਅੰਗੀ ਮਿਸ਼ਰਣ ਹੈ, ਤੋਂ ਵੱਖ ਕੀਤਾ ਜਾ ਸਕਦਾ ਹੈ। ਮਤਲਬ ਕਿ ਘੋਲ ਕਿੱਦਾਂ ਬਣਦਾ ਹੈ? ਘੋਲਕ ਦੇ ਵਿੱਚ ਜੇ ਕੋਈ ਠੋਸ ਪਦਾਰਥ ਘੁਲਿਤ ਹੋਇਆ ਪਿਆ ਹੈ, ਘੁਲਿਆ ਤੇ ਘੋਲ ਬਣਾ ਦਿੱਤਾ ਉਹਨੇ। ਸੋ ਇਸ ਵਿਧੀ ਰਾਹੀਂ ਕ੍ਰਿਸਟਲ ਦੇ ਰੂਪ ਵਿੱਚ ਸ਼ੁੱਧ ਠੋਸ ਨੂੰ ਘੋਲ ਕੌਮਾ ਪਾ ਕੇ, ਜੋ ਕਿ ਸਮਅੰਗੀ ਮਿਸ਼ਰਣ ਹੈ, ਕਿਉਂਕਿ ਅਸੀਂ ਕਹਿੰਦੇ ਸਮਅੰਗੀ ਮਿਸ਼ਰਣਾਂ ਦਾ ਕ੍ਰਿਸਟਲੀਕਰਨ ਵਿਧੀ ਨਾਲ ਨਿਖੇੜਨ ਕੀਤਾ ਜਾ ਸਕਦਾ ਹੈ। ਸੋ ਅਸੀਂ ਮਿਸਾਲ ਦੇ ਦਿੱਤੀ, ਉਦਾਹਰਣ, ਕਿ ਸ਼ੁੱਧ ਠੋਸ ਨੂੰ ਕ੍ਰਿਸਟਲ ਦੇ ਰੂਪ ਵਿੱਚ ਘੋਲ, ਜੋ ਕਿ ਸਮਅੰਗੀ ਮਿਸ਼ਰਣ ਹੈ, ਤੋਂ ਵੱਖ ਕੀਤਾ ਜਾ ਸਕਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਹ ਤਿੰਨ ਸਵਾਲ ਅਧਿਆਇ ਦੇ ਪੇਜ ਨੰਬਰ ਛੱਬੀ ਤੇ ਆਏ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।